ਉਦੋਂ ਬੜਾ ਚੰਗਾ ਲੱਗਦਾ ਹੈ ਜਦੋਂ ਕੋਈ ਛੋਟੇ ਕਲਾਕਾਰਾਂ ਨੂੰ ਹੁਲਾਰਾ ਦਿੰਦਾ ਹੈ ਤੇ ਉਸ ਨੂੰ ਵਧਾਉਣ ਦੀ ਗੱਲਾਂ ਕਰਦਾ ਹੈ। ਸ਼ਾਹਦੀਪ ਹੋਰਾਂ ਦਾ ਇੱਕ ਸੂਫੀ ਟਰੈਕ ਆ ਰਿਹਾ ਹੈ, ਜਿਸ ਮੌਕੇ ਜਿਹੜਾ ਹੈ ਉਹ ਫਿਰੋਜ਼ ਖਾਨ ਹੁਰੀ ਪਹੁੰਚੇ ਹੋਏ ਨੇ, ਸਪੋਰਟ ਕਰ ਰਹੇ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਫਿਰੋਜ਼ ਜੀ, ਉਦੋਂ ਬੜਾ ਅੱਛਾ ਲੱਗਦਾ ਹੈ ਜਦੋਂ ਪਤਾ ਲੱਗਦਾ ਕਿ ਛੋਟੇ ਕਲਾਕਾਰਾਂ ਨੂੰ ਵੀ ਵੱਡੇ ਕਲਾਕਾਰ ਜਿਹੜੇ ਨੇ ਉਹ ਸਪੋਰਟ ਕਰਦੇ ਨੇ ਅਤੇ ਉਹਨਾਂ ਨੂੰ ਉੱਪਰ ਪਹੁੰਚਾਉਣ ਦੀ ਜਿਹੜੀ ਉਹ ਤਾਕ ਕਰਦੇ ਨੇ। ਇੱਕ ਪਾਸੇ ਦੂਸਰੀਆਂ ਗੱਲਾਂ ਵੀ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ, ਜਦੋਂ ਤੁਸੀਂ ਪਹੁੰਚੇ ਹੋ ਅੱਜ ਕਿਵੇਂ ਦਾ ਲੱਗਿਆ?
ਨਹੀਂ, ਮੈਨੂੰ ਬੜਾ ਚੰਗਾ ਲੱਗਦਾ ਹੈ ਜਿਹੜੇ ਅੱਛਾ ਗਾਉਂਦੇ ਨੇ, ਜਿਹੜੇ ਸੁਰੀਲਾ ਗਾਉਂਦੇ ਨੇ, ਜਿਹੜੇ ਅੱਛੀ ਗੱਲ ਕਰਦੇ ਨੇਗੇ, ਉਹਨਾਂ ਨੂੰ ਸਪੋਰਟ ਕਰਨਾ ਬੜਾ ਜ਼ਰੂਰੀ ਹੈ। ਜਿਵੇਂ ਤੁਸੀਂ ਕਰਦੇ ਹੋ, ਉਵੇਂ ਹੀ ਅਸੀਂ ਕਰਦੇ ਹਾਂ।
ਹੂੰ ਅੱਜ ਅ, ਇਹਨਾਂ ਦਾ ਸੂਫੀ ਟਰੈਕ ਆਇਆ ਹੈ, ਉਸ ਬਾਰੇ?
ਹਾਂਜੀ, ਅ, ਪਹਿਲਾਂ ਇਹਨਾਂ ਦਾ ਸੂਫੀ ਟਰੈਕ ਮੈਂ ਰਿਲੀਜ਼ ਕਰਕੇ ਗਿਆ ਸੀ, ਹੁਣ ਡਿਵੋਸ਼ਨਲ ਟਰੈਕ ਆਇਆ ਹੈਗਾ ਜਿਹੜਾ ਤੇਰੇ ਲਾਲ ਦਾਤੀਏ ਹੈ ਨਾ, ਅ, ਉਹ ਬਹੁਤ ਅੱਛਾ ਹੈਗਾ, ਮੇਰੇ ਖਿਆਲ ਦੇ ਵਿੱਚ ਤੁਹਾਨੂੰ ਸਭ ਨੂੰ ਪਸੰਦ ਹੋਏਗਾ।
ਹੂੰ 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 ਹੂੰ
ਔਰ ਦਾ ਮਿਊਜ਼ਿਕ ਵੇਵਸ ਪ੍ਰੋਡਕਸ਼ਨ ਜਿਹੜੀ ਕੰਪਨੀ ਹੈਗੀ ਆ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ, ਸਾਰੀ ਟੀਮ ਨੂੰ, ਕਿ ਔਰ ਦੁਆ ਕਰਦਾ, ਅਰਦਾਸ ਕਰਦਾ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਕਿ ਇਹ ਜਿਹੜਾ ਉਹਨਾਂ ਦੀ ਭੇਟ, ਇਹਨਾਂ ਨੇ ਮਿਹਨਤ ਕੀਤੀ ਹੈ, ਫਲ ਫੁੱਲ ਲਾਵੇ ਦਾਤੀ, ਤਰੱਕੀਆਂ ਹੋਣ ਇਹਨਾਂ ਦੇ ਸਭ ਦੀਆਂ ਜੀ।
ਹੂੰ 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 ਅੱਛਾ, ਇੱਕ ਅ, ਬਸ ਮੇਰਾ ਆਖਰੀ ਸਵਾਲ ਹੈਗਾ ਹੈ। ਜਿਸ ਤਰੀਕੇ ਦਾ ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਹੈਗਾ ਹੈ ਸਿੰਗਿੰਗ ਲਾਈਨ ਦੇ ਵਿੱਚ, ਅੱਜ ਕੱਲ੍ਹ ਲੋਕ ਜਿਸ ਤਰੀਕੇ ਦੇ ਗੀਤ ਸੁਣਨੇ ਪਸੰਦ ਕਰ ਰਹੇ ਨੇ, ਲੱਗਦਾ ਹੈ ਉਸ ਵੇਵ ਦੇ ਵਿੱਚ ਇਹ ਗੀਤ ਚੱਲਣਗੇ ਜਿਸ ਤਰੀਕੇ ਦੇ ਨਾਲ ਹੁਣ ਦਾ ਇਹ ਮਾਹੌਲ ਹੈਗਾ ਹੈ?
ਜੀ, ਇਹ ਇਹ ਦਾਇਰਾ ਅਲੱਗ ਹੈਗਾ ਜਿਹੜਾ ਡਿਵੋਸ਼ਨਲ ਵਾਲਾ ਨਾ ਜਾਂ ਸੂਫੀ ਵਾਲਾ, ਇਹ ਦਾਇਰਾ ਅਲੱਗ ਹੈ।
ਹੂੰ
ਸੁਣਨ ਵਾਲੇ ਵੀ ਹੈਗੇ ਬਹੁਤ ਨੇ ਤੇ ਪਿਆਰ ਕਰਨ ਵਾਲੇ ਵੀ ਬਹੁਤ ਨੇ।
ਹੂੰ ਹੂੰ
ਸਭ ਦਾ ਹੀ ਧੰਨਵਾਦ ਹੈ। ਮੈਂ ਤਾਂ ਹਰ ਤਰ੍ਹਾਂ ਦੇ ਗੀਤ ਗਾਏ ਹੈ।
ਹੂੰ
ਮੈਂ ਤਾਂ ਨੱਚਣ ਟੱਪਣ ਵਾਲੇ ਗੀਤ ਵੀ ਗਾਏ ਹੈ, ਸੈਡ ਵੀ ਗਾਏ ਹੈ, ਫਿਲਮਾਂ 'ਚ ਰੋਮਾਂਟਿਕ Song ਵੀ ਗਾਇਆ ਹੈ, ਭੇਟਾਂ ਵੀ ਗਾਈਆਂ ਤੇ ਮੈਂ ਅ, ਗੁਰੂ ਸਾਹਿਬਾਂ ਦੇ ਗੀਤ ਵੀ ਗਾਏ ਨੇ।
ਹੂੰ
ਮੈਂ ਕਿਸੇ ਨਾਲ ਕਦੇ ਫਰਕ ਨਹੀਂ ਕੀਤਾ।
ਹੂੰ
ਸੋ ਮੈਨੂੰ ਸਾਰੇ ਪਿਆਰ ਕਰਦੇ ਆ, ਮੈਂ ਸ਼ੁਕਰੀਆ ਅਦਾ ਕਰਦਾ ਸਰ ਜੀ।
ਬਸ ਆਖਰੀ ਸਵਾਲ ਮੇਰਾ, ਜਿਸ ਤਰੀਕੇ ਦਾ ਅੱਜ ਕੱਲ੍ਹ ਮਾਹੌਲ ਹੈਗਾ ਹੈ ਸਿੰਗਰਾਂ ਦੇ ਉੱਪਰ, ਬਹੁਤ ਖਾਸ ਮੈਂ ਗੱਲ ਜ਼ਰੂਰ ਕਹੂੰਗਾ, ਲਗਾਤਾਰ ਗੋਲੀਆਂ ਚੱਲਣ ਦੇ ਮਾਮਲੇ, ਲਗਾਤਾਰ ਧਮਕੀਆਂ ਦੇ ਮਾਮਲੇ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ,
ਐਜ਼ ਅ ਜਦੋਂ ਕੋਈ ਸਿੰਗਰ ਦੇ ਉੱਪਰ ਇਸ ਤਰੀਕੇ ਦੀ ਵਾਰਦਾਤ ਹੁੰਦੀ ਤੇ ਕਾਫੀ ਜ- ਜ਼ਿਆਦਾ ਜਿਹੜੀਆਂ ਉਹ ਗੱਲਾਂ ਵੀ ਹੋਣੀਆਂ ਸ਼ੁਰੂ ਹੁੰਦੀਆਂ।
ਮੈਂ ਮੈਂ ਇਸ ਗੱਲ ਦੀ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਜੀ। ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ ਕਿਸੇ ਤੇ ਵੀ, ਕਿਸੇ ਦੀ ਜਾਨ ਲੈਣ ਦਾ ਤੁਹਾਨੂੰ ਕੋਈ ਹੱਕ ਨਹੀਂ।
ਹੂੰ ਹੂੰ
ਮੁਹੱਬਤ ਨਾਲ ਰਹੋ, ਗੱਲ ਕਰਨੀ ਹੈ ਜ਼ੁਬਾਨ ਨਾਲ ਕਰੋ, ਰੱਬ ਨੇ ਸਭ ਨੂੰ ਜ਼ੁਬਾਨ ਦਿੱਤੀ ਹੋਈ ਹੈ, ਹਨਾ।
ਹੂੰ ਤੁਹਾਡਾ ਕੋਈ ਗੀਤ ਜੇਕਰ ਤੁਸੀਂ ਸੁਣਾਉਣਾ ਚਾਹੋ।
ਅ
ਨਵੀਂ ਭੇਟ।
ਤੇਰੇ ਨਾਮ ਦਾ ਅੰਮ੍ਰਿਤ ਵਰੇ ਜਿੱਥੇ, ਉਥੇ ਹੀ ਠੰਡ ਵਰਤਾ ਦੇਵੇ। ਤੇਰਾ ਜ਼ਿਕਰ ਦਾਤੀਏ ਸਾਰੀ ਫਿਕਰ ਮੁਕਾ ਦੇਵੇ। ਤੇਰਾ ਜ਼ਿਕਰ ਦਾਤੀਏ ਸਾਰੀ ਫਿਕਰ ਮੁਕਾ ਦੇਵੇ।
ਤਾਂ ਸ਼ਾਹਦੀਪ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਿਵੋਸ਼ਨਲ Song ਇਹਨਾਂ ਦਾ ਆਇਆ ਹੈ, ਅੱਛਾ, ਪਹਿਲਾਂ ਵੀ ਤੁਹਾਡਾ Song ਆਇਆ ਸੀਗਾ ਤੁਹਾਡਾ, ਉਦੋਂ ਵੀ ਅ, ਫਿਰੋਜ਼ ਖਾਨ ਹੁਣੀ ਆਏ ਸੀਗੇ, then ਹੁਣ ਵੀ ਇਹੀ ਆਏ ਹੈਗੇ ਨੇ।
ਹਾਂਜੀ
ਤੁਸੀਂ ਹੰਸਰਾਜ ਹੰਸ ਹੋਰਾਂ ਦੇ ਬੜੇ ਕਰੀਬੀ ਹੋ, ਤੁਸੀਂ ਉਹਨਾਂ ਤੋਂ ਸਿੱਖ ਰਹੇ ਹੋ। ਹੰਸਰਾਜ ਹੰਸ ਹੋਰੀ ਕਿਉਂ ਨਹੀਂ ਸਾਥ ਦੇ ਰਹੇ ਨੇ ਤੁਹਾਡਾ? ਸਾਥ ਦੇ ਰਹੇ ਨੇ ਜਾਂ ਫਿਰ ਨਹੀਂ ਦੇ ਰਹੇ ਨੇ, ਜਾਂ ਫਿਰ ਜੇਕਰ ਨਹੀਂ ਦੇ ਰਹੇ ਨੇ ਤਾਂ ਕੀ ਕਾਰਨ ਲੱਗਦਾ ਤੁਹਾਨੂੰ?
ਭਾਜੀ, ਇਹ ਸਾਰਾ ਕੁਝ ਉਹਨਾਂ ਦਾ ਹੀ ਆ।
ਅੱਛਾ।
ਜਿਹੜੀ ਕਾਇਨਾਤ ਮੇਰੇ ਲਈ ਸਰਜੀ ਆ, ਸ- ਸਿਰਜ ਦਿੱਤੀ ਨਾ, ਇਹ ਗੁਰੂ ਜੀ ਉਹਨਾਂ ਦੀਆਂ ਹੀ ਸਰਜੀਆਂ ਹੋਈਆਂ ਦੁਆਵਾਂ ਆ, ਉਹਨਾਂ ਦਾ ਹੀ ਭੇਜਿਆ ਹੁਕਮ ਆ ਇਹ।
ਹੂੰ
ਉਹ ਉਹਨਾਂ ਦਾ ਰੁਝੇਵਾਂ ਇਹ ਸੀ ਕਿ ਉਹ ਅੱਜ ਦੀ ਡੇਟ 'ਚ ਅੱਜ ਅਮਰੀਕਾ ਯੂ ਐਸ ਏ ਦੇ ਵਿੱਚ ਆ, ਅਗਰ ਉਹ ਇੱਥੇ ਹੁੰਦੇ ਤਾਂ ਸ਼ਾਇਦ ਉਹ ਆਪਣੇ ਹੱਥੀਂ ਕਰਦੇ ਭਾਜੀ।
ਹੂੰ ਤੁਸੀਂ ਕਾਫੀ ਸੇ
ਹਾਂਜੀ, ਉਹ ਪੂਰਾ ਪੂਰੀ ਫੁੱਲ ਸਪੋਰਟ ਆ ਪੂਰੀ। ਤੁਸੀਂ ਦੇਖਿਆ ਹੀ ਆ ਨਾਲ ਤੁਸੀਂ ਘਰੇ ਆਉਂਦੇ ਰਹੇ ਆ।
ਹੂੰ
ਮੇਰੇ ਤੋਂ ਵੱਧ ਤਾਂ ਸ਼ਾਇਦ ਗੁਰੂ ਜੀ ਉਹਨਾਂ ਦੇ ਕੋਈ ਕਰੀਬ ਹੋਣਾ ਵੀ ਨਹੀਂ। ਮੈਂ ਪੂਰੇ ਮਾਣ ਨਾਲ ਕਹਿੰਦਾ, ਕੋਈ ਸ਼ਾਗਿ- ਸ਼ਾਗਿਰਦ ਹੋਣਗੇ, ਬਹੁਤ ਸ਼ਾਗਿਰਦ ਆ ਗੁਰੂ ਜੀ ਦੇ, ਗਿਣਤੀ ਹੈ ਨਹੀਂਗੀ, ਪਰ ਇਸ ਸ਼ਾਗਿਰਦ ਦੀ ਕੋਈ ਜਗ੍ਹਾ ਲੈ ਕੇ ਦਿਖਾਵੇ ਤਾਂ ਮੈਂ ਮੰਨਾਂਗਾ।
ਹੂੰ ਮੈਂ ਉਹੀ ਗੱਲ ਹੂੰ ਉਹੀ ਮੈਂ ਗੱਲ ਕਹਿਣ ਲੱਗਾ ਸੀਗਾ, ਜਿਸ ਤਰੀਕੇ ਦੇ ਨਾਲ ਤੁਸੀਂ ਹੰਸਰਾਜ ਹੰਸਪੁਰਾ ਦੇ ਨਾਲ ਰਹਿੰਦੇ ਹੋ, ਜਿਸ ਤਰੀਕੇ ਦੀ ਉਹਨਾਂ ਦੀ ਸੇਵਾ ਕਰਦੇ ਹੋ, ਤਾਂ ਉਹਨਾਂ ਦਾ ਬਣਦਾ ਹੈ ਕਿ ਹਰੇਕ ਤੁਹਾਡੇ ਉਸ ਗਾਣੇ ਦੇ ਉੱਤੇ, ਹਰੇਕ ਉਸ ਭੇਟ ਦੇ ਉੱਤੇ ਆਣ ਜਿਸ ਭੇਟ ਨੂੰ ਤੁਸੀਂ ਗਾ ਰਹੇ ਹੋ।
ਮੈਂ ਤੁਹਾਨੂੰ ਦੱਸਿਆ ਵੀ ਅ, ਉਸਤਾਦ ਜੀ ਦਾ ਇੱਥੇ ਹੋਣਾ ਮੌਜੂਦ ਨਹੀਂ ਹੈਗਾ, ਉਹਨਾਂ ਦੀ ਮੌਜੂਦਗੀ ਮਹਿਸੂਸ ਕਰਨਾ ਹੀ ਆਪਣੇ ਆਪ 'ਚ ਇੱਕ ਅ, ਵੱਡੀ ਗੱਲ ਆ ਕਿ ਉਹ ਉਹ ਮੇਰੇ ਆਸ-ਪਾਸ ਆ, ਮੇਰੇ ਵਿੱਚ ਆ, ਤੁਹਾਡੇ ਵਿੱਚ ਮੈਂ ਦੇਖਦਾ, ਮੈਂ ਮੇਰੀ ਲੂਹ ਲੂਹ ਵਿੱਚ, ਮੇਰੀ ਨਸ ਨਸ ਵਿੱਚ ਤੇਰੀ ਯਾਦ ਦਾ ਤੂੰਬਾ ਵੱਜਦਾ ਏ, ਹਨਾ।
ਹੂੰ
ਉਹ ਉਹ ਹੈਗੇ ਮੇਰੇ ਨਾਲ ਬੈਠੇ ਆ ਇੱਧਰ ਉੱਧਰ, ਉਹੀ ਰਿਲੀਜ਼ ਕਰ ਰਹੇ ਆ। ਮੈਂ ਤਾਂ ਕੁਛ ਗਾ ਹੀ ਨਹੀਂ ਰਿਹਾ, ਉਹ ਆਪ ਹੀ ਗਵਾ ਰਹੇ ਮੇਰੇ ਕੋਲੋਂ, ਉਹ ਆਪ ਹੀ ਮੇਰੇ ਕੋਲ ਕੰਮ ਕਰਵਾ ਰਹੇ ਸਾਰਾ। ਕਿਉਂਕਿ ਜੇ ਸ਼ਾਗਿਰਦ ਦੇ ਵਿੱਚ ਤੁਹਾਡੇ ਪੀਰ ਦੀ ਝਲਕ ਨਹੀਂ ਤਾਂ ਫਿਰ ਉਹ ਕੋਈ ਰਿਸ਼ਤਾ ਵੀ ਨਹੀਂ ਨਾ ਹੈਗਾ। ਮੈਨੂੰ ਪਤਾ ਮੇਰਾ ਰਿਸ਼ਤਾ ਕੀ ਆ, ਮੈਨੂੰ ਪਤਾ ਮੇਰੇ ਗੁਰੂ ਜੀ ਮੇਰੇ ਲਈ ਕੀ ਕਿੰਨਾ ਪਿਆਰ ਰੱਖਦੇ, ਕਿੰਨਾ ਦਰਦ ਰੱਖਦੇ ਆ। ਬਹੁਤ ਸਖਤ ਆ ਮੇਰੇ ਲਈ ਉਹ, ਬਹੁਤ ਦੁਆਵਾਂ ਕਰਦੇ ਆ।
ਅੱਛਾ, ਇਹ ਅ, ਸੁਣਾਇਆ ਸੀਗਾ ਡਿਵੋਸ਼ਨਲ Song ਜਦੋਂ ਰਿਲੀਜ਼ ਕਰਨ ਤੋਂ ਪਹਿਲਾਂ ਉਹਨਾਂ ਨੂੰ ਦੱਸਿਆ ਸੀਗਾ ਕਿ ਬਈ ਇਹ ਹੁਣ ਆਉਣ ਲੱਗਾ ਹੈ ਮੇਰਾ ਤੇ ਇਸ ਦੇ ਉੱਤੇ ਤੁਹਾਡਾ ਹੱਥ ਹੋਣਾ ਚਾਹੀਦਾ ਹੈ?
ਹਾਂਜੀ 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 ਬਿਲਕੁਲ। ਅ, ਜਦੋਂ ਹੀ ਪਲੈਨਿੰਗ ਚੱਲਦੀ ਹੈ, ਮੈਂ ਗੁਰੂ ਜੀ ਉਹਨਾਂ ਦੇ ਨਾਲ ਸ਼ੇਅਰ ਕਰ ਦਿੰਦਾ ਹੁੰਦਾ ਉਹਨਾਂ ਨੂੰ, WhatsApp ਕਰ ਦੇਣਾ, ਭੇਜ ਦੇਣਾ ਉਹਨਾਂ ਦੇ, ਫਿਰ ਸੁਣ ਕੇ ਉਹਨਾਂ ਦਾ ਰਿਵਿਊ ਆ ਜਾਂਦਾ ਹੁੰਦਾ, ਬੇਟਾ ਇੱਦਾਂ ਨਹੀਂ ਇੱਦਾਂ ਕਰ ਲਾ, ਤੇ ਫਿਰ ਫਾਈਨਲ ਭੇਜ ਦੇਣਾ।
ਹੂੰ
ਫਿਰ ਕਹਿੰਦੇ ਓਕੇ ਆ, ਫਿਰ ਉਹ ਐਂ ਡਨ ਕਰ ਦਿੰਦੇ, ਓਕੇ ਆ ਕਹਿੰਦੇ।
ਗਲਤੀਆਂ ਨਿਕਲੀਆਂ, ਗਲਤੀਆਂ ਨਿਕਲੀਆਂ ਇਸ ਦੇ ਵਿੱਚ?
ਗਲਤੀਆਂ ਗਲ- ਗਲਤੀਆਂ ਹੀ ਆ ਜੀ, ਗਲਤੀਆਂ। ਮੈਂ ਖੁਦ ਗਲਤੀ ਅਹ, ਕਰ ਕਰਕੇ,
ਹੂੰ
ਗਲਤੀਆਂ ਕਰ ਕਰਕੇ ਬੰਦਾ ਸਿੱਖਦਾ ਆ। ਤੇ ਗੁਰੂ ਦੇ ਲਈ ਤਾਂ ਬੱਚੇ ਕਦੀ ਵੀ ਪੂਰੇ ਹੁੰਦੇ ਨਹੀਂ ਗੇ, ਹਨਾ, ਤੇ ਹੋਣੇ ਵੀ ਨਹੀਂ ਚਾਹੀਦੇ।
ਹੂੰ
ਹੂੰ
ਅੱਛਾ, ਬਸ ਅ, ਦੋ ਕੁ ਮੇਰੇ ਸਵਾਲ ਹੈਗੇ ਨੇ। ਅ, ਪਹਿਲਾਂ ਤਾਂ ਮੈਂ ਜ਼ਰੂਰ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਬਈ ਹੰਸਰਾਜ ਹੰਸੁਰਾ ਦੇ ਨਾਲ ਰਿਹਾ, ਇੰਨਾ ਕੁਝ ਹੋਇਆ, ਹਮੇਸ਼ਾ ਸਾਥ ਦਿੰਦੇ ਨੇ, ਜੇ ਸਾਥ ਦਿੰਦੇ ਨੇ ਤੇ ਹੁਣ ਉਹਨਾਂ ਦਾ ਹੀ ਤੁਹਾਨੂੰ ਜਿਹੜਾ ਹੈਗਾ ਉਹ ਆਸ਼ੀਰਵਾਦ ਵੀ ਹੈਗਾ ਹੈ। ਦੋ ਲਗਾਤਾਰ ਤੁਹਾਡੇ ਜਿਹੜੇ ਨੇ ਉਹ ਆ ਚੁੱਕੇ ਨੇ, ਇੱਕ ਸੂਫੀ ਗੀਤ ਆ ਚੁੱਕਿਆ ਹੈ ਤੇ ਹੁਣ ਡਿਵੋਸ਼ਨ ਆ ਚੁੱਕਿਆ ਹੈਗਾ।
ਹੂੰ
ਇਸ ਤੋਂ ਇਲਾਵਾ ਹੁਣ ਤੁਸੀਂ ਫਰਦਰ ਕੀ ਸੋਚ ਰਹੇ ਹੋ ਇਨ ਫਿਊਚਰ ਦੇ ਵਿੱਚ?
ਇਹਨੂੰ ਫਿਊਚਰ ਹੁਣ ਦੇਖਦੇ, ਕਮਰਸ਼ੀਅਲ ਕਰਾਂਗੇ ਕੁਛ ਨਾ ਕੁਛ। ਹੁਣ ਹੁਣ ਕਮਰਸ਼ੀਅਲ ਵਾਲੇ ਪਾਸੇ ਹੋਵਾਂਗੇ, ਕਿਉਂਕਿ ਸੂਫੀਆਨਾ ਮੇਰੀ ਜ਼ਿੰਦਗੀ ਦੀ ਇੱਕ
ਹੂੰ
ਅਹਿਮ ਇੱਕ ਅਹਿਮ ਹਿੱਸਾ ਮੇਰੀ ਜ਼ਿੰਦਗੀ ਦਾ ਸੂਫੀ, ਉਹ ਮੈਂ ਸ਼ੁਰੂਆਤ ਕਰ ਲਈ ਹੈ। ਹੁਣ ਦੁਨੀਆ ਨੂੰ ਪਤਾ ਹੈ ਵੀ ਕੀ ਗਾਉਂਦਾ, ਪਰ ਹੁਣ ਮੈਂ ਦੁਨੀਆ ਦੇ ਲਈ ਵੀ ਗਾਉਣਾ। ਉਹ ਮੈਂ ਆਪਣੇ ਲਈ ਗਾ ਲਿਆ ਸੀ, ਹੁਣ ਮੈਂ ਦੁਨੀਆ ਦੇ ਲਈ ਗਾਉਣਾ। ਦੁਨੀਆ ਮੇਰੇ ਤੋਂ ਜੋ ਮੰਗੇਗੀ, ਜੋ ਦੁਨੀਆ ਮੈਨੂੰ ਪਸੰਦ ਕਰੇਗੀ, ਮੈਂ ਦੇਵਾਂਗਾ ਸਭ ਕੁਛ।
ਅੱਛਾ, ਹੰਸਰਾਜ ਹੰਸਪੁਰਾ ਦੇ ਨਾਲ ਤੁਸੀਂ ਰਹਿੰਦੇ ਹੋ ਹਮੇਸ਼ਾ, ਚੌਵੀ ਆਵਰ ਰਹਿੰਦੇ ਹੋ ਉਹਨਾਂ ਦੇ ਨਾਲ। ਹੰਸਰਾਜ ਹੰਸੁਰੀ ਅ, ਕਈ ਵਾਰ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਅ, ਰਾਜਨੀਤੀ ਦੇ ਵਿੱਚ ਵੀ ਕਾਫੀ ਪਕੜ ਹੈਗੀ ਹੈ। ਉਹਨਾਂ ਨੂੰ ਕਿਹਾ ਕਿ ਗੁਰੂ ਜੀ, ਇਹ ਗੀ- ਗਾਣ ਵਾਲਾ ਗੁਣ ਤਾਂ ਤੁਸੀਂ ਦੇ ਰਹੇ ਹੋ, ਇਹ ਰਾਜਨੀਤੀ ਵਾਲਾ ਵੀ ਗੁਣ ਅ, ਮੈਨੂੰ ਥੋੜ੍ਹਾ ਜਿਹਾ ਵੰਡੋ।
ਨਾ ਨਾ ਨਾ, ਜੁੱਤੀ ਬਹੁਤ ਉਹਨਾਂ ਦੀ ਜ਼ਬਰਦਸਤ ਹੈ, ਬੜੀ ਸਖਤ ਹੈ, ਉਹ ਪੈਂਦੀ ਦਾ ਪਤਾ ਨਹੀਂ ਲੱਗਦਾ।
ਹੂੰ
ਉਹਨਾਂ ਨੇ ਮੈਨੂੰ ਹਮੇਸ਼ਾ ਇਹੀ ਗੱਲ ਕਹੀ, ਬੇਟਾ ਤੂੰ ਮੇਰੇ ਨਾਲ ਤਾਂ ਰਹਿ ਰਿਹਾ ਆ, ਪਰ ਤੇਰੀਆਂ ਅੱਖਾਂ ਬੰਦ ਹੋਣੀਆਂ ਚਾਹੀਦੀਆਂ, ਤੇਰੇ ਕੰਨ ਬੰਦ ਹੋਣੇ ਚਾਹੀਦੇ ਆ ਪੋਲੀਟੀਸ਼ਨ ਵਾਲੇ ਪਾਸਿਓਂ।
ਹੂੰ
ਇੱਧਰ ਨੂੰ ਤੇਰਾ ਮੈਨੂੰ ਜੇ ਪਤਾ ਲੱਗ ਗਿਆ ਵੀ ਤੇਰਾ ਧਿਆਨ ਇੱਧਰ ਆ, ਤਾਂ ਜੁੱਤੀ ਦੇਖ ਲੈ ਕਹਿੰਦੇ ਕਿੱਦਾਂ ਦੀ। ਉਹ ਕਹਿੰਦੇ ਗੱਡੀ ਦੇ ਵਿੱਚ ਬਹਿ ਜਾ, ਰਾਗ ਸੁਣ, ਸੰਗੀਤ ਸੁਣ, ਚੰਗਾ ਸੰਗੀਤ ਸੁਣ, ਰਿਆਜ਼ ਕਰ, ਪੋਲੀਟੀਸ਼ਨ ਵਾਲੇ ਪਾਸੇ ਨਹੀਂ ਪੈਣਾ।
ਹੂੰ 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 ਹੂੰ
ਤੇ ਬਸ ਉਹਨਾਂ ਦੀ ਮੰਨੀ ਜਾਂਦੇ ਹਾਂ, ਅਸੀਂ ਸੋਚਿਆ ਹੀ ਨਹੀਂ ਕਦੀ।
ਹੂੰ ਬਸ ਅ, ਤੁਹਾਡਾ ਗੀਤ ਜਾਂ ਫਿਰ ਗੁਰੂ ਸਾਹਿਬ ਦਾ ਜੇ ਹੰਸਰਾਜ ਹੰਸੁਰਾ ਦਾ ਜੇਕਰ ਤੁਸੀਂ ਗੀਤ ਸੁਣਾ ਦਿਓ। ਤੁਹਾਡਾ ਤਾਂ ਮੇਰੇ ਖਿਆਲ ਨਾਲ ਮੈਂ ਸੁਣਿਆ ਹੰਸਰਾਜ ਹੰਸ ਦਾ, ਜੇਕਰ ਤੁਹਾਨੂੰ ਜਿਹੜਾ ਗੀਤ ਪਸੰਦ ਹੈ ਉਹ ਸੁਣਾ ਦਿਓ।
ਮੈਨੂੰ ਗੁਰੂ ਜੀ ਉਹਨਾਂ ਦੇ ਤਕਰੀਬਨ ਸਾਰੇ ਗੀਤ ਪਸੰਦ ਆ, ਮੈਂ ਫਿਰ ਵੀ ਤੁਹਾਨੂੰ ਮੈਂ ਸੁਣਾਉਣਾ ਗੁਰੂ ਜੀ ਉਹਨਾਂ ਦਾ Song। ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੋਹਣੀ ਮਾਲਕਾ ਮੇਰੀ ਕੂਕ ਪਪੀਹੇ ਵਾਲੀ, ਲਾਈ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ, ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ।
ਸ਼ੁਕਰੀਆ ਜੀ। ਤਾਂ ਬਿਲਕੁਲ ਅ, ਅ, ਦੀਪ ਸ਼ਾਹ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਨਵਾਂ ਇਹਨਾਂ ਦਾ ਡਿਵੋਸ਼ਨਲ Song ਆਇਆ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੀਤ ਜ਼ਿਆਦਾ ਤੋਂ ਜ਼ਿਆਦਾ ਪਸੰਦ ਆਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।